Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਪੰਜ, ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਸਤਾਰਾਂ, ਦਿਨ ਹੈਗਾ ਬੁੱਧ- ਬੁੱਧਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਚਲੋ ਆਪਾਂ ਸਬਜ਼ੀਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀਆਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪਨਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਪਨਸੇਰੀ ਦਾ ਜੀ ਅੱਜ ਦਾ ਜੀ ਭਿੰਡੀ ਦਾ। ਤੇ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਰੁਪਏ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ ਅੱਜ ਦਾ।
ਦੋ ਸੌ ਦਾ ਕੱਦੂ ਕਿਵੇਂ ਬਈ?
ਹਾਂਜੀ ਦੋਸਤੋ, ਆਪਾਂ ਕੱਦੂਆਂ ਬਾਰੇ ਵੀ ਗੱਲਬਾਤ ਕਰਾਂਗੇ ਤੇ ਪੂਰੀ ਵਧੀਆ ਕੁਆਲਿਟੀ ਵਾਲੇ ਕੱਦੂ ਨੇ ਜੀ ਇਹ। ਤੇ ਦੇਖੀਏ ਤਾਂ ਆਪਾਂ ਹਿਸਾਬ ਲਾਈਏ ਤਾਂ ਨਾਰਮਲ ਕੱਦੂ ਵੀ ਜਾਲ ਵਾਲੇ ਦੇ ਬਰਾਬਰ ਦਾ। ਹਾਂਜੀ ਦੋਸਤੋ, ਕੱਚੇ ਕੇਲਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਅੱਜ ਤੀਹ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ ਇਹ। ਦੋਸਤੋ, ਆਪਾਂ ਬਰਨਾਲਾ ਸਬਜ਼ੀ ਮੰਡੀ ਦੇ ਵਿੱਚ ਆਪਾਂ ਇੱਕ ਹੋਰ ਵੀ ਆਈਟਮ ਦਿਖਾਉਣਾ ਤੇ ਨਵੀਂ ਆਈਟਮ ਆਉਣ ਲੱਗੀ ਹੈ ਜੀ। ਇਹ ਹੈਗੇ ਨੇ ਕੌੜ ਤੁੰਬੇ ਆਉਣ ਲੱਗੇ ਬਾਈ ਹੋਰਾਂ ਕੋਲੇ, ਕਹਿੰਦੇ ਬਾਈ ਹੋਰੀ ਮੰਡੀ ਦੇ ਵਿੱਚ ਲੈ ਕੇ ਆਉਂਦੇ ਆ। ਤੇ ਕੌੜ ਤੁੰਬਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਕੌੜ ਤੁੰਬਿਆਂ ਦਾ ਜੀ। ਘੱਟੋ ਘੱਟ ਪਨਸੇਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ। ਪਨਸੇਰੀ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਦਾ ਭਾਅ ਜੀ ਪਨਸੇਰੀ ਦਾ ਜੀ ਅੱਜ ਦਾ ਜੀ ਇਹ। ਕੌੜ ਤੁੰਬਿਆਂ ਦਾ ਭਾਅ ਜੀ ਅੱਜ ਦਾ ਜੀ ਪਨਸੇਰੀ ਦਾ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਚਾਰੀ ਮਿਰਚ ਦਾ ਜੀ ਅੱਜ ਦਾ ਜੀ ਇਹ। ਘੱਟੋ ਘੱਟ ਪੰਡ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ ਜੀ ਪੱਲੀ ਵਾਲੀ। ਤੇ ਚਾਰੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਚਾਰੀ ਮਿਰਚ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਛੇ ਸੌ ਰੁਪਏ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ ਇਹ। ਬੰਦ ਲਿਫਾਫੇ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਡ ਦਾ ਮੂਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਘੱਟੋ ਘੱਟ ਪੰਡ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ ਜੀ। ਪੰਡ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਇਹ। ਇਕੱਠੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਮੂਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੂਰੀ ਟੌਪ ਦੀ ਪਾਲਕ ਆ ਜੀ। ਪਾਲਕ ਦਾ ਭਾਅ ਰਿਹਾ ਜੀ ਦਰਜਨ ਦਾ ਜੀ ਅੱਜ ਦਾ ਜੀ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਅੱਜ ਦਾ ਪਾਲਕ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਜਾਲ ਵਾਲੇ ਕੱਦੂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਬੰਦ ਕਰੇਟਾਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਕੱਦੂਆਂ ਦਾ ਜੀ ਅੱਜ ਦਾ ਜੀ। ਜਾਲ ਵਾਲੇ ਪੂਰੇ ਟੌਪ ਦੇ ਕੱਦੂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ। ਹੋਰ ਕੀ ਹਾਲ ਨੇ ਅੱਡਾ ਲੋਟਾ ਤੂੰ?
ਠੀਕ ਹੈ ਭਰਾ, ਬਹੁਤ ਵਧੀਆ, ਓਕੇ ਜੀ।
ਓਕੇ ਆ, ਵਧੀਆ ਵੀਰੇ, ਓਕੇ ਹੋਣੇ ਚਾਹੀਦੇ ਆ।
ਨਿੰਬੂ, ਟਮਾਟਰ, ਗੋਭੀ, ਪਾਠਾ, ਬੈਂਗਣ।
ਹੋਰ ਬੰਤ ਕੀ ਹਾਲ ਨੇ ਬਾਈ? ਟਾਈਮ ਆ ਓਕੇ ਆ।
ਹਾਂਜੀ ਦੋਸਤੋ, ਆਪਾਂ ਬਾਈ ਹਰੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਜਾਲ ਵਾਲੇ ਕੱਦੂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਹੋਰ ਬਾਈ ਹਰੀ, ਕੀ ਹਾਲ ਨੇ ਬਾਈ?
ਵਧੀਆ ਬਾਈ।
ਕਹਿਮਾ ਬਾਈ?
ਵਧੀਆ ਵਧੀਆ।
ਤੇ ਜਾਲ ਵਾਲੇ ਕੱਦੂ ਦਾ ਕੀ ਭਾਅ ਰਹੇਗਾ ਵੀਰੇ ਅੱਜ?
ਜਾਲ ਵਾਲਾ ਕੱਦੂ ਬਾਈ ਪੈਂਹਠ ਤੋਂ ਸੱਤਰ ਤੱਕ ਵਿੱਚ।
ਹਾਂਜੀ ਦੋਸਤੋ, ਕੱਦੂ ਦਾ ਭਾਅ ਰਹੇਗਾ ਜੀ ਅੱਜ ਦਾ ਜੀ ਪੈਂਹਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ। ਪੂਰਾ ਟੌਪ ਦਾ ਕੱਦੂ ਹੈ ਜੀ ਇਹ, ਕਿਸੇ ਨੂੰ ਵੀ ਲੈਣਾ ਜੀ, ਪੂਰਾ ਟੌਪ ਦਾ ਕੱਦੂ ਹੈ ਜੀ, ਬਾਈ ਹੈਰੀ ਕੋਲੋਂ ਮਿਲ ਜੂ। ਇਹ ਅਠਾਈ ਨੰਬਰ ਦੁਕਾਨ ਤੇ ਹੈ ਜੀ ਜਾਲ ਵਾਲਾ ਕੱਦੂ ਜੀ। ਪੂਰਾ ਵਧੀਆ ਟੌਪ ਦਾ ਕੱਦੂ ਹੈ ਜੀ ਇਹ, ਕੋਈ ਲਾਂਭਾ ਨਹੀਂ ਹੈਗਾ ਇਹਦੇ ਵਿੱਚ ਕੱਦੂ ਦਾ ਜੀ। ਪੂਰਾ ਵਧੀਆ ਟੌਪ ਦਾ ਕੱਦੂ ਹੈ ਜੀ ਇਹ। ਲੈਣੇ ਪੈਣੇ ਜੀ ਬੰਦ ਗ੍ਰੇਡ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣਾ ਜੀ। ਪੈਂਹਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ ਜੀ। ਇਹ ਬੰਦ ਗ੍ਰੇਡਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਪੇਠੇ ਦਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਅੱਜ ਦਾ ਜੀ ਪੇਠੇ ਦਾ ਜੀ। ਇਹ ਬੰਦ ਲਿਫਾਫੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਜੀ, ਬਾਈ ਹੈਰੀ ਕੋਲੋਂ ਮਿਲ ਜੂ, ਅਠਾਈ ਨੰਬਰ ਦੁਕਾਨ ਤੇ ਜੀ ਪੇਠਾ। ਪੂਰਾ ਟੌਪ ਦਾ ਪੇਠਾ ਜੀ ਇਹ, ਵਧੀਆ ਫਰੈਸ਼ ਪੇਠਾ ਆਉਂਦਾ। ਜੇ ਕਿਸੇ ਨੇ ਵੀ ਲੈਣਾ ਜੀ, ਅਠਾਈ ਨੰਬਰ ਦੁਕਾਨ ਤੋਂ ਮਿਲ ਜੂਗਾ ਜੀ ਇਹ ਪੇਠਾ। ਵੀਹ ਰੁਪਏ ਕਿਲੋ ਦਾ ਭਾਅ ਜੀ ਪੇਠੇ ਦਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਅੱਜ ਦਾ।
ਹਲੋ ਜੀ।
ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗਰੇਟਾਂ ਦਾ ਭਾਅ ਹੈਗਾ ਜੀ ਤੋਰੀ ਦਾ ਜੀ ਅੱਜ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ ਜੀ। ਇਹ ਬੰਦ ਗਰੇਟਾਂ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ ਚਿੱਬੜਾਂ ਦਾ ਜੀ। ਤੇ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗੁਵਾਰੇ ਫਲੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਅੱਸੀ ਰੁਪਏ ਕਿਲੋ ਦਾ ਭਾਅ ਜੀ ਗੁਵਾਰੇ ਦਾ ਜੀ, ਫਲੀ ਦਾ ਜੀ ਅੱਜ ਦਾ ਜੀ। ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਚਾਰ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਗਵਾਰੇ ਦਾ ਜੀ ਅੱਜ ਦਾ ਜੀ, ਦੇਸੀ ਗਵਾਰੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਤੱਕ ਦਾ ਭਾਅ ਜੀ ਅੱਜ ਦਾ ਜੀ। ਇਹ ਦਾਣੇ ਵਾਲੇ ਚੌਲੇ ਦਾ ਭਾਅ ਜੀ ਅੱਜ ਦਾ ਜੀ ਪਾਸੇ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਡੇਢ ਸੌ ਰੁਪਏ ਦਾ ਭਾਅ ਜੀ ਗਾਜਰਾਂ ਦਾ ਜੀ, ਪੰਸੇਰੀ ਦਾ ਜੀ। ਤੇ ਬੰਦ ਬੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਸਾਢੇ ਨੌ ਸੌ ਰੁਪਏ ਦਾ ਭਾਅ ਜੀ ਬੰਦ ਬੋਰੀ ਦਾ ਜੀ ਅੱਜ ਦਾ ਜੀ ਗਾਜਰਾਂ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ ਜੀ। ਇਹ ਬੰਦ ਬੋਰੀ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਪੂ ਜੀ ਨਾਲ ਗੱਲਬਾਤ ਕਰਦੇ ਆ ਵੀ ਬੈਂਗਣੀਆਂ ਦਾ ਕੀ ਭਾਅ ਚੱਲ ਰਿਹਾ ਸੀ ਅੱਜ ਦਾ ਜੀ। ਤੇ ਬਾਪੂ ਸਾਗ ਵੀ ਲੈ ਕੇ ਆਇਆ, ਸਰੋਂ ਦੇ ਸਾਗ ਬਾਰੇ ਵੀ ਗੱਲਬਾਤ ਕਰਦੇ ਆ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਦਰਜਨ ਦਾ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਹੋ ਜੀ?
ਠੀਕ ਹੈ ਜੀ, ਠੀਕ ਹੈ।
ਤੇ ਬੈਂਗਣੀ ਦਾ ਕੀ ਭਾਅ ਚੱਲੀ ਜਾਂਦਾ ਜੀ?
ਬੈਂਗਣੀ ਦੋ ਢਾਈ ਸੌ, ਤਿੰਨ ਸੌ।
ਹਾਂਜੀ ਦੋਸਤੋ, ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ ਜੀ ਅੱਜ ਦਾ ਜੀ। ਇਹ ਪੰਸੇਰੀ ਦਾ ਭਾਅ ਜੀ ਅੱਜ ਦਾ ਜੀ ਬੈਂਗਣੀ ਦਾ ਜੀ ਅੱਜ ਦਾ ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ ਜੀ। ਪੰਜਾਹ ਰੁਪਏ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅੱਜ ਦਾ ਜੀ ਬੈਂਗਣੀ ਦਾ। ਸਰੋਂ ਦੇ ਸਾਗ ਦਾ ਕੀ ਭਾਅ ਚੱਲੀ ਜਾਂਦਾ ਬਾਪੂ ਅੱਜ?
ਪਤਾ ਨਹੀਂ, ਅੱਜ ਪਹਿਲੇ ਦਿਨ ਹੀ ਆਇਆ ਹੈ।
ਪਹਿਲੇ ਦਿਨ ਹੀ ਲਿਆਂਦਾ ਤੇ ਕੀ ਰੇਟ ਕੱਢਿਆ ਫੇਰ ਉਹ ਵੀ? ਅੱਛਾ, ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ।
ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ ਅੱਜ ਦਾ ਜੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ, ਸਰੋਂ ਦੇ ਸਾਗ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਅੱਲਾਂ ਬਾਰੇ ਵੀ ਗੱਲਬਾਤ ਕਰਦੇ ਵੀ ਅੱਲਾਂ ਦਾ ਕੀ ਭਾਅ ਚੱਲ ਰਿਹਾ ਤੇ ਲੋਕਲ ਖੀਰੇ ਦਾ ਵੀ ਭਾਅ ਪੁੱਛਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ ਅੱਜ ਦਾ ਜੀ। ਇਹ ਬੰਦ ਲਫਾਫਿਆਂ ਦਾ ਭਾਅ ਜੀ ਕਰੇਲੇ ਦਾ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਅੱਲਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਫਾਫਿਆਂ ਦਾ ਭਾਅ ਰਿਹਾ ਜੀ ਅੱਲਾਂ ਦਾ ਜੀ ਅੱਜ ਦਾ ਜੀ ਦਸ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਅੱਲਾਂ ਦਾ ਜੀ ਅੱਜ ਦਾ ਜੀ। ਇਹ ਵਧੀਆ ਅੱਲਾਂ ਤੱਕ ਦਾ ਭਾਅ ਜੀ ਅੱਜ ਦਾ ਜੀ, ਦਸ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਅੱਲਾਂ ਦਾ ਜੀ। ਹਾਂਜੀ ਦੋਸਤੋ, ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਖੀਰੇ ਦਾ ਜੀ ਅੱਜ ਦਾ ਜੀ। ਇਹ ਲੋਕਲ ਖੀਰਿਆਂ ਦਾ ਭਾਅ ਜੀ ਅੱਜ ਦਾ ਜੀ, ਇਹ ਬੰਦ ਲਫਾਫਿਆਂ ਦਾ ਭਾਅ ਜੀ ਅੱਜ ਦਾ ਜੀ ਅਠਾਰਾਂ ਤੋਂ ਲੈ ਕੇ ਚੌਵੀ ਰੁਪਏ ਤੱਕ ਦਾ ਭਾਅ ਜੀ ਖੀਰੇ ਦਾ ਜੀ ਅੱਜ ਦਾ ਜੀ। ਇਹ ਬੰਦ ਲਫਾਫਿਆਂ ਦਾ ਭਾਅ ਜੀ ਅੱਜ ਦਾ ਜੀ ਖੀਰੇ ਦਾ। ਹਾਂਜੀ ਦੋਸਤੋ, ਕੱਚੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਚਾਰ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ। ਅੱਸੀ ਰੁਪਏ ਕਿਲੋ ਦਾ ਭਾਅ ਜੀ ਚੌਲੇ ਦਾ ਜੀ ਅੱਜ ਦਾ ਜੀ, ਕੱਚੇ ਚੌਲੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਲੋਕਲ ਗੋਭੀ ਵੀ ਦਿਖਾ ਦਿੰਦੇ ਹਾਂ ਤੇ ਆਪਣੀ ਬਰਨਾਲਾ ਮੰਡੀ ਦੇ ਵਿੱਚ ਲੋਕਲ ਗੋਭੀ ਵੀ ਆਉਣੀ ਸ਼ੁਰੂ ਹੋ ਗਈ। ਇਹ ਪੰਦਰਾਂ ਨੰਬਰ ਦੁਕਾਨ ਤੇ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ। ਤੇ ਅਠਾਈ ਤੋਂ ਲੈ ਕੇ ਤੀਹ ਰੁਪਏ ਕਿਲੋ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਲੋਕਲ ਗੋਭੀ ਦਾ ਭਾਅ ਜੀ ਅੱਜ ਦਾ ਜੀ। ਇਹ ਵਧੀਆ ਟੌਪ ਦੀ ਗੋਭੀ ਹੈ ਜੀ, ਲੋਕਲ ਗੋਭੀ ਆਉਣੀ ਸ਼ੁਰੂ ਹੋ ਗਈ ਜੀ ਆਪਣੀ। ਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ ਜੀ। ਇਹ ਵਧੀਆ ਤਾਜ਼ੀ ਅਰਬੀ ਦਾ ਭਾਅ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਗੋਭੀ ਦਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਗੋਭੀ ਦਾ ਜੀ ਅੱਜ ਦਾ ਜੀ। ਤੇ ਬੰਦ ਡੱਬਿਆਂ ਦੇ ਗੋਭੀ ਦੇ ਵਿੱਚੋਂ ਜੀ ਕੋਈ ਵਧੀਆ ਨਿਕਲ ਆਉਂਦੀ ਹੈ ਤੇ ਕਈ ਵਾਰੀ ਮਾੜੀ ਵੀ ਨਿਕਲ ਸਕਦੀ ਹੈ ਜੀ। ਤੇ ਥੋੜਾ ਜਿਹਾ ਗਾਹਕਾਂ ਨਾਲ ਨਾ ਲੜਿਆ ਕਰੋ ਜੀ ਵੀ ਮੈਂ ਵੀਹ ਰੁਪਏ ਕਿਲੋ ਮਿਲ ਗਈ ਜਾਂ ਚਾਲੀ ਰੁਪਏ ਕਿਲੋ ਮਿਲ ਗਈ ਜੀ, ਉਹ ਘੱਟੋ ਘੱਟ ਸੱਠ ਰੁਪਏ ਕਿਲੋ ਦੇ ਭਾਅ ਦੇ ਵਿੱਚ ਪੈ ਜਾਂਦੀ ਆ ਜਿਹੜਾ ਚਾਲੀ ਵਾਲਾ ਲੈਂਦਾ ਜੀ। ਤੇ ਥੋੜੀ ਜਿਹੀ ਹਲਕੀ ਵੀ ਨਿਕਲ ਜਾਂਦੀ ਹੈ ਜੀ ਗੋਭੀ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ, ਤੇ ਬੰਦ ਕਰੇਟਾਂ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੇਬ ਦਾ ਸੱਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਸੇਬ ਦਾ। ਤੇ ਇਹ ਵੀ ਬਾਈ ਮਾਨਸਾਣਾ ਕੋਲੇ ਮਿਲ ਜਾਣਗੇ ਜੇ ਕਿਸੇ ਨੇ ਲੈਣਾ ਜੀ ਸੇਬ, ਸੱਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ ਜੀ।
ਹਾਂਜੀ ਦੋਸਤੋ, ਨਾਰਾਂ ਦਾ ਭਾਅ ਘਟ ਚੁੱਕਿਆ ਜੀ। ਨਾਰਾਂ ਦਾ ਭਾਅ ਰਹਿ ਗਿਆ ਜੀ ਅੱਸੀ ਰੁਪਏ ਕਿਲੋ ਦਾ ਭਾਅ ਜੀ ਨਾਰਾਂ ਦਾ ਜੀ। ਇਹ ਵੀ ਬਾਈ ਮਾਨਸਾ ਵਾਲਿਆਂ ਕੋਲੇ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਪੂਰਾ ਟੌਪ ਦਾ ਨਾਰ ਹੈ ਜੀ, ਇਹ ਵੀ ਸਾਈਜ਼ ਵੀ ਵੱਡਾ ਜੀ ਇਹਨਾਂ ਦਾ ਜੀ ਨਾਰਾਂ ਦਾ। ਜੇ ਕਿਸੇ ਨੇ ਵੀ ਦੇਖਣਾ ਜੀ, ਪੂਰਾ ਵਧੀਆ ਇਹ ਨਾਰ ਆ। ਇਹ ਨਾਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੱਤਰ ਰੁਪਏ ਕਿਲੋ ਦਾ ਭਾਅ ਜੀ ਨਾਰਾਂ ਦਾ ਜੀ। ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਜੀ ਨਾਰਾਂ ਦਾ। ਹਾਂਜੀ ਦੋਸਤੋ, ਮਸੰਮੀ ਵੀ ਦਿਖਾ ਦਿੰਦੇ ਆ ਤੇ ਮਸੰਮੀ ਦਾ ਭਾਅ ਦੱਸ ਦਿੰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਤੇ ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਸਾਢੇ ਛੇ ਸੌ ਤੋਂ ਲੈ ਕੇ ਅੱਠ ਸਾਢੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ ਜੀ। ਇਹ ਇਹ ਵੀ ਪੰਜ ਨੰਬਰ ਦੁਕਾਨ ਤੋਂ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਤੇ ਵਧੀਆ ਪੂਰੀ ਟੌਪ ਦੀ ਮਸੰਮੀ ਹੈ ਜੀ ਇਹ। ਵੀਹ ਕਿਲੋ ਦਾ ਗੱਟਾ ਹੁੰਦਾ ਜੇ ਕਿਸੇ ਨੇ ਲੈਣਾ ਜੀ। ਸਾਢੇ ਅੱਠ ਸੌ ਰੁਪਏ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ ਜੀ। ਇਹ ਸਾਢੇ ਛੇ ਸੌ ਤੋਂ ਲੈ ਕੇ ਸਾਢੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਸੌ ਤੋਂ ਲੈ ਕੇ ਇੱਕ ਸੌ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ। ਇਹ ਵੀ ਪੰਜ ਨੰਬਰ ਦੁਕਾਨ ਤੋਂ ਮਿਲ ਜਾਣਗੇ ਜੇ ਕਿਸੇ ਨੇ ਲੈਣੇ ਜੀ। ਡੱਬੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੌ ਤੋਂ ਲੈ ਕੇ ਇੱਕ ਸੌ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ ਅੱਜ ਦਾ ਜੀ। ਇਹਦੇ ਵਿੱਚ ਚਾਰ ਪੀਸ ਹੁੰਦੇ ਜੀ ਡੱਬੀ ਦੇ ਵਿੱਚ। ਹਾਂਜੀ ਦੋਸਤੋ, ਪਾਣੀ ਵਾਲੇ ਨਾਰੀਅਲ ਦਾ ਭਾਅ ਰਿਹਾ ਜੀ ਅੱਜ ਦਾ ਜੀ ਦਸ ਪੀਸਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੱਤ ਸੌ ਰੁਪਏ ਦਾ ਭਾਅ ਜੀ ਲਿਫਾਫੇ ਦਾ ਜੀ। ਬੰਦ ਲਿਫਾਫਾ ਲੈਣਾ ਪੈਣਾ ਜੀ ਕਿਸੇ ਨੇ ਵੀ ਲੈਣਾ ਜੀ, ਘੱਟੋ ਘੱਟ ਦਸ ਪੀਸ ਲੈਣੇ ਪੈਣੇ ਜੀ। ਸੱਤ ਸੌ ਰੁਪਏ ਦਾ ਭਾਅ ਜੀ ਨਾਰੀਅਲ ਦਾ ਜੀ ਅੱਜ ਦਾ। ਹੂੰ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਪਾਈਨਐਪਲ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਹਾਂ ਜੀ ਤੇਰਾਂ ਨੰਬਰ ਦੁਕਾਨ ਤੇ ਖੜੇ ਹਾਂ ਜੀ ਤੇ ਆਪਾਂ ਸੇਬ ਦੀ ਵੀ ਬੋਲੀ ਦਿਖਾ ਦਿੰਦੇ ਹਾਂ ਵੀ ਕੀ ਭਾਅ ਚੱਲ ਰਿਹਾ ਜੀ ਸੇਬ ਦਾ ਜੀ। ਆਪਾਂ ਬੋਲੀ ਦੇ ਭਾਅ ਦਿਖਾਉਂਦੇ ਹਾਂ ਵੀ ਅੱਜ ਬੋਲੀ ਦੇ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਸੇਬ ਦਾ। ਮੰਡੀ ਦੇ ਵਿੱਚ ਸੇਬ ਹੀ ਸੇਬ ਪੈ ਰਹੀ ਹੈ, ਕਿਸੇ ਨੇ ਲੈਣਾ ਹੈ ਜੀ। ਬੋਲੀ ਦੇ ਸੇਬ ਦਿਖਾਉਣਾ ਵੀ ਕੀ ਭਾਅ ਚੱਲ ਰਿਹਾ ਜੀ ਸੇਬ ਦਾ ਜੀ ਬੋਲੀ ਤੇ ਜੀ ਅੱਜ ਦਾ।
ਸੱਠ,
ਹਾਂਜੀ ਦੋਸਤੋ, ਆਪਾਂ ਸੇਬ ਦੀ ਬੋਲੀ ਦਿਖਾਉਂਦੇ ਹਾਂ ਤੇ ਪੂਰਾ ਵਧੀਆ ਟੌਪ ਦਾ ਸੇਬ ਦੀ ਬੋਲੀ ਦਿਖਾਉਂਦੇ ਹਾਂ ਵੀ ਕੀ ਭਾਅ ਚੱਲ ਰਿਹਾ ਜੀ ਸੇਬ ਦਾ ਜੀ ਅੱਜ ਦਾ ਜੀ ਬੋਲੀ ਦਾ।
ਪੈਂਹਠ, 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 ਪੈਂਹਠ ਲੈ ਪੈਂਹਠ। ਹਾਂਜੀ, ਪੈਂਹਠ, ਪੈਂਹਠ, ਪੈਂਹਠ। ਆ ਜਾ ਓਏ, ਆ ਜਾ ਮੁਕਰੋ। ਪੈਂਹਠ, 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 ਪੈਂਹਠ।
ਬਸ।
ਆ ਦਸ ਪੇਟੀਆਂ ਨੇ, ਦੇਖ ਲੈ, ਚਾਰ ਸੌ, ਪੰਜ ਸੌ, ਪੰਜ ਸੌ ਰੁਪਏ, ਪੰਜ ਸੌ ਰੁਪਏ। ਹਾਂਜੀ, ਪੰਜ ਸੌ, ਪੰਜ ਸੌ, ਪੰਜ ਸੌ। ਹਾਂਜੀ, ਪੰਜ ਸੌ।
ਪੰਜ ਸੌ, ਪੰਜ ਸੌ, ਪੰਜ ਸੌ। ਹਾਂਜੀ, ਇਹ ਪੰਜ ਸੌ, ਪੰਜ ਸੌ। ਹਾਂਜੀ, ਇਹ ਪੰਜ ਸੌ ਰੁਪਏ, ਪੰਜ ਸੌ ਰੁਪਏ।
ਚਲੋ ਚਲੋ ਚਲੋ।
ਹਾਂਜੀ, ਪੰਦਰਾਂ, ਪੰਦਰਾਂ। ਆਜਾ ਵੀ ਆਇਆ ਜੋਸ਼ੀ, ਪੰਜ ਸੌ ਪੰਦਰਾਂ ਰੁਪਏ ਨੈਟ ਫੜ ਦੇਖ ਬਈ। ਹਾਂਜੀ, ਪੰਜ ਸੌ ਪੰਦਰਾਂ।
ਹਾਂਜੀ ਦੋਸਤੋ, ਸੇਬ ਦਾ ਭਾਅ ਰਿਹਾ ਜੀ ਬੋਲੀ ਦਾ ਜੀ ਅੱਜ ਦਾ ਜੀ ਪੰਜ ਸੌ ਪੰਦਰਾਂ ਰੁਪਏ ਤੱਕ ਦਾ ਭਾਅ ਰਿਹਾ ਜੀ ਬੋਲੀ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਅੱਜ ਦਾ ਜੀ ਸੇਬ ਦਾ ਜੀ।
ਦੋ ਸੌ ਪੰਜਾਹ।
ਇਹ ਘੱਟੋ ਘੱਟ ਸੋਲਾਂ ਕਿਲੋ ਵਾਲੀ ਪੇਟੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਜ ਸੌ ਪੰਦਰਾਂ ਰੁਪਏ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੇਬ ਦਾ।
ਕਿੰਨੇ ਬਾਰਾਂ ਪੇਟੀਆਂ ਨੇ? ਹਾਂਜੀ, ਪੈਂਹਠ, ਪੈਂਹਠ ਸੌ ਪੰਜ ਰੁਪਏ, ਤਿੰਨ ਸੌ ਪੰਜ ਰੁਪਏ, ਤਿੰਨ ਸੌ ਪੰਜ,
ਖਰਾ ਮਾਲ ਹੈ ਯਾਰ।
ਤਿੰਨ ਸੌ ਪੰਜ, ਤਿੰਨ ਸੌ ਪੰਜ। ਦਸ ਰੁਪਏ, ਦਸ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ,
ਚਲੋ ਭਾਈ, ਜਾਓ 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 ਜਾਓ।
ਪੰਦਰਾਂ, ਪੰਦਰਾਂ, ਪੰਦਰਾਂ।
ਭਾਈ तो भाई
ਕਨਈਆ ਕੱਢੀ ਮਾੜਾ।
ਹਾਂਜੀ ਦੋਸਤੋ, ਪੂਰੇ ਵਧੀਆ ਸੇਬ ਦੀ ਬੋਲੀ ਲੱਗ ਰਹੀ ਹੈ ਜੀ ਤੇ ਆਪਾਂ ਦਿਖਾਉਂਦੇ ਵੀ ਕੀ ਭਾਅ ਚੱਲ ਰਿਹਾ ਜੀ ਸੇਬ ਦਾ ਜੀ ਅੱਜ ਦਾ ਜੀ ਬੋਲੀ ਦਾ।
ਪੰਦਰਾਂ, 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 ਪੰਦਰਾਂ। ਇਹ ਤੀਹ ਰੁਪਏ, ਇਹ ਤੀਹ ਰੁਪਏ। ਹਾਂਜੀ, ਇਹ ਤੀਹ ਰੁਪਏ, ਤੀਹ ਰੁਪਏ। ਹਾਂਜੀ, ਇਹ ਤੀਹ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ, ਚਾਲੀ, ਪੰਜਾਹ, ਪੰਜਾਹ। ਹਾਂਜੀ, ਪੰਜਾਹ, ਪੰਜਾਹ। ਹਾਂਜੀ, ਪੰਜਾਹ, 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 ਪਚਵੰਜਾ, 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 ਪਚਵੰਜਾ,
ਹਾਂਜੀ ਦੋਸਤੋ, ਬੋਲੀ ਦੇ ਪੈਂਦੇ ਪੜਾਕੇ, ਜੇ ਕਿਸੇ ਨੇ ਵੀ ਲੈਣੇ ਜੀ ਸੇਬ ਪੂਰੇ ਸਸਤੇ ਸੇਬ ਮਿਲ ਜਾਣਗੇ ਬੋਲੀ ਤੇ।
ਪਚਵੰਜਾ, ਪਚਵੰਜਾ, ਪਚਵੰਜਾ।
ਜੇ ਕਿਸੇ ਨੇ ਲੈਣੇ ਜੀ ਬੰਦ ਡੱਬੇ ਲੈਣੇ ਪੈਂਦੇ ਜੇ ਕਿਸੇ ਨੇ ਲੈਣੇ ਜੀ।
ਹਾਂਜੀ, ਪਚਵੰਜਾ, ਪਚਵੰਜਾ। ਹਾਂਜੀ, ਪਚਵੰਜਾ, ਪਚਵੰਜਾ। ਇਹ ਤਿੰਨ ਸੌ ਪਚਵੰਜਾ, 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 ਪਚਵੰਜਾ।
ਕੀ ਹਾਲ ਨੇ ਟਾਈਮ?
देखिए गिराई ना भाई।
ਇਹ ਪਚਵੰਜਾ। ਹਾਂਜੀ, ਇਹ ਦੋ ਸੌ
ਹਾਂਜੀ ਦੋਸਤੋ, ਬੋਲੀ ਦਾ ਭਾਅ ਰਿਹਾ ਜੀ ਜੀ ਬੰਦ ਡੱਬੇ ਦਾ ਭਾਅ ਰਿਹਾ ਜੀ ਅੱਜ ਤਿੰਨ ਸੌ ਪਚਾਨਵੇਂ ਰੁਪਏ ਤੱਕ ਦਾ ਭਾਅ ਰਿਹਾ ਜੀ ਬੰਦ ਡੱਬੇ ਦਾ ਜੀ। ਇਹ ਸੋਲਾਂ ਕਿਲੋ ਵਾਲੀ ਪੇਟੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਤਿੰਨ ਸੌ ਰੁਪਏ ਦਾ ਭਾਅ ਰਿਹਾ ਜੀ, ਤਿੰਨ ਸੌ ਪਚਾਨਵੇਂ ਰੁਪਏ ਦਾ ਜੀ ਅੱਜ ਦਾ ਜੀ ਸੇਬ ਦਾ।
सरदार के पास, नेट पे
ਹਾਂ ਵੀ ਪੰਜਾਹ ਪੰਜਾਹ ਕਿੱਲੇ।
ਇਹ ਬੰਦ ਬੋਲੀ ਡੱਬੇ ਦਾ ਭਾਅ ਜੀ ਬੋਲੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਹੋਰ ਵੀ ਦਿਖਾਉਂਦੇ ਹਾਂ ਬੋਲੀ ਵੀ ਕੀ ਭਾਅ ਚੱਲ ਰਹੀ ਹੈ ਬੋਲੀ ਦਾ ਜੀ। ਆਪਾਂ ਇੱਕ ਹੋਰ ਬੋਲੀ ਦਿਖਾਉਂਦੇ ਸੇਬ ਦੀ ਜੀ।
ਪਚਵੰਜਾ, ਪਚਵੰਜਾ, ਪਚਵੰਜਾ। ਹਾਂ ਵੀ ਮੁੰਡਿਆ, ਪਚਵੰਜਾ ਰੁਪਏ।
एक मिनट।
ਹਾਂਜੀ, ਪੈਂਹਠ, ਪੈਂਹਠ। ਵੀ ਮੁੰਡਿਆ, ਪੈਂਹਠ।
चल चल चल, मत हो गए मत।
ਤੇਰੀ ਵੀ
चलो चलो।
ਦੋ ਸੌ ਪੈਂਹਠ, ਪੈਂਹਠ, ਸੱਤਰ ਵਿੱਚ ਪਝੱਤਰ ਜਾਏ, ਪਝੱਤਰ ਰੁਪਏ, ਪਝੱਤਰ, ਅੱਸੀ, ਅੱਸੀ, ਅੱਸੀ,
ਆਉਣਾ ਦੁਨੀਆ ਬੋਲੀ ਬੋਲੀ। ਉਹਦਾ ਚਾਰ ਸੌ ਹੈ।
ਮੈਂ ਲੈਣਾ ਹੀ ਨਹੀਂ।
ਤਿੰਨ ਸੌ, ਤਿੰਨ ਸੌ, ਤਿੰਨ ਸੌ, ਲਓ ਜੀ, ਤਿੰਨ ਸੌ ਰੁਪਏ। ਹਾਂਜੀ, ਤਿੰਨ ਸੌ ਰੁਪਏ, ਤਿੰਨ ਸੌ ਰੁਪਏ, ਤਿੰਨ ਸੌ ਰੁਪਏ, ਤਿੰਨ ਸੌ ਰੁਪਏ। ਲਓ ਜੀ, ਤਿੰਨ ਸੌ, ਤਿੰਨ ਸੌ ਜਾਏ ਹਾਂ ਵੀ ਟਿੱਡੀ ਤਿੰਨ ਸੌ।
ਹਾਂਜੀ ਦੋਸਤੋ, ਸੇਬ ਦਾ ਭਾਅ ਰਿਹਾ ਜੀ ਬੋਲੀ ਦਾ ਜੀ ਅੱਜ ਦਾ ਜੀ ਤਿੰਨ ਸੌ ਪੰਜ ਰੁਪਏ ਤੱਕ ਦਾ ਭਾਅ ਰਿਹਾ ਜੀ ਸੇਬ ਦਾ ਜੀ। ਬੰਦ ਡੱਬੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਬੋਲੀ ਦਾ ਜੀ। ਇਹ ਵੀ ਸੋਲਾਂ ਕਿਲੋ ਵਾਲੀ ਪੇਟੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੇਬ ਦਾ ਜੀ। ਇਹ ਤਿੰਨ ਸੌ ਪੰਜ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ ਜੀ ਬੋਲੀ ਦਾ।
ਹਾਂਜੀ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, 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 ਪਚਾਨਵੇਂ, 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 ਪਚਾਨਵੇਂ। ਹਾਂਜੀ, ਪਚਾਨਵੇਂ, ਤਿੰਨ ਸੌ, ਤਿੰਨ ਸੌ, ਤਿੰਨ ਸੌ, ਤਿੰਨ ਸੌ। ਹਾਂਜੀ, ਤਿੰਨ ਸੌ।
ਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂਆਂ ਦਾ, ਤੇ ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਬਾਬੂ ਜੀ ਨਾਲ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਆਲੂਆਂ ਦਾ ਤੇ ਪਿਆਜ਼ ਦਾ ਜੀ ਅੱਜ ਦਾ। ਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂਆਂ ਦਾ, ਤੇ ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ। ਨਮਸਕਾਰ ਬਾਬੂ ਜੀ।
नमस्कार नमस्कार।
ਹੋ ਠੀਕ ਹੋ ਬਾਬੂ ਜੀ?
बहुत बढ़िया।
ਤੇ ਡਾਇਮੰਡ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਆਪਣੇ ਦਾ?
डायमंड बढ़िया टॉप का पाँच सौ रुपये बिक गया जी आज।
ਅੱਛਾ, ਟੌਪ ਦੇ ਆਲੂ ਦਾ ਭਾਅ ਡਾਇਮੰਡ ਦਾ ਜੀ ਪੰਜ ਸੌ ਰੁਪਏ ਦਾ ਭਾਅ ਰਿਹਾ ਜੀ ਅੱਜ ਦਾ ਜੀ ਡਾਇਮੰਡ ਆਲੂ ਦਾ ਜੀ।
और बढ़िया आलू।
ਪੂਰਾ ਵਧੀਆ ਜੀ, ਪੰਜ ਸੌ ਰੁਪਏ ਦਾ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ। ਪੂਰਾ ਵਧੀਆ ਟੌਪ ਦਾ ਆਲੂ ਆ ਜੀ, ਇਹ ਵੀ ਬਾਬੂ ਜੀ ਕੋਲੋਂ ਮਿਲ ਜਾਣਗੇ ਆਲੂ। ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਪੰਜ ਸੌ ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਹ ਡਾਇਮੰਡ ਮਿਲ ਜੂਗਾ ਜੀ ਸਾਢੇ ਚਾਰ ਸੌ ਰੁਪਏ ਦਾ ਭਾਅ ਵੀ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਡਾਇਮੰਡ ਦਾ ਭਾਅ ਰਿਹਾ ਜੀ ਅੱਜ ਦਾ ਜੀ ਸਾਢੇ ਚਾਰ ਸੌ ਰੁਪਏ ਦਾ ਭਾਅ ਵੀ ਮਿਲ ਜੂ ਜੀ ਗੱਟਾ ਲੈਣਾ ਜੀ।
हाँ,
ਬੰਦ ਗੱਟਿਆਂ ਦਾ ਭਾਅ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ।
तीन सौ तीन सौ। हाँ,
ਹਾਂਜੀ ਦੋਸਤੋ, ਐਲ ਆਰ ਦਾ ਭਾਅ ਰਿਹਾ ਜੀ ਆਲੂ ਦਾ ਜੀ, ਲਾਲ ਆਲੂਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜ ਸੌ ਰੁਪਏ ਦਾ ਭਾਅ ਰਿਹਾ ਜੀ ਗੱਟੇ ਦਾ ਜੀ।
कितने कटे लेना है? हाँ,
ਇਹ ਬੰਦ ਗੱਟਿਆਂ ਦਾ ਭਾਅ ਜੀ ਆਲੂ ਦਾ ਜੀ, ਇਹ ਵੀ ਬਾਬੂ ਜੀ ਕੋਲੋਂ ਮਿਲ ਜਾਣਗੇ।
चलो आठ सौ रुपये बढ़ा दे दो कटा।
ਜੇ ਕਿਸੇ ਨੇ ਵੇਚਣਾ ਜਾਂ ਖਰੀਦਣਾ ਤਾਂ ਬਾਬੂ ਜੀ ਨਾਲ ਗੱਲਬਾਤ ਕਰ ਸਕਦੇ ਹੋ ਜੀ।
तगला तगला साढ़े चार सौ बेचा है वो बल्ला तीन सौ।
ਨੰਬਰ ਤੇ ਆਪਾਂ ਸਕਰੀਨ ਤੇ ਨੰਬਰ ਵੀ ਪਾ ਦਾਂਗੇ ਬਾਬੂ ਜੀ ਦਾ, ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਵੇਚਣਾ ਜਾਂ ਖਰੀਦਣਾ ਜੀ ਕਿਸੇ ਨੇ ਆਲੂ। ਹਾਂਜੀ ਦੋਸਤੋ, ਮਥਾਣੀਏ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ। ਪਿਆਜ਼ ਦਾ, ਲਾਲ ਪਿਆਜ਼ਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਪਿਆਜ਼ ਦਾ ਜੀ, ਲਾਲ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਕਿਸੇ ਨੇ ਵੀ ਲੈਣੇ ਜੀ, ਬੰਦ ਗੱਟੇ ਲੈਣੇ ਪੈਣੇ ਜੇ ਕਿਸੇ ਨੇ ਲੈਣਾ ਜੀ। ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਮਥਾਣੀਆਂ ਪਿਆਜ਼ ਦਾ ਜੀ ਅੱਜ ਦਾ। ਤੇ ਥੋੜਾ ਜਿਹਾ ਹੋਰ ਵੀ ਵਧੀਆ ਪਿਆਜ਼ ਲੈਣਾ ਤਾਂ ਸੋਲਾਂ ਰੁਪਏ ਕਿਲੋ ਵੀ ਪਿਆਜ਼ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਤੀਹ ਕਿਲੋ ਦੀ ਭਰਤੀ ਹੈ ਜੀ ਇਹ ਗੱਟੇ ਦੀ, ਜੇ ਕਿਸੇ ਨੇ ਲੈਣਾ ਜੀ ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਵੀ ਪਿਆਜ਼ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ। ਬੰਦ ਗੱਟਾ ਲੈਣਾ ਪੈਣਾ ਜੀ, ਤੀਹ ਕਿਲੋ ਦੀ ਭਰਤੀ ਹੈ ਜੀ ਗੱਟਿਆਂ ਦੀ ਜੀ। ਆਪਾਂ ਤੇ ਹੋਰ ਵੀ ਆਪਾਂ ਨਾਸਕ ਦਾ ਪਿਆਜ਼ ਦਿਖਾ ਦਿੰਦਾ ਜੀ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਅਠਾਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਨਾਸਕ ਦੇ ਪਿਆਜ਼ ਦਾ ਭਾਅ ਜੀ ਅੱਜ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਨਾਸਕ ਦੇ ਪਿਆਜ਼ ਦਾ ਜੀ।
ਹਾਂਜੀ ਦੋਸਤੋ, ਪਿਆਜ਼ ਤੁਹਾਨੂੰ ਹੋਰ ਵੀ ਘੱਟ ਮਿਲ ਜੂਗਾ ਜੀ, ਸੋਲਾਂ ਤੋਂ ਲੈ ਕੇ ਸਤਾਰਾਂ ਰੁਪਏ ਤੱਕ ਭਾਅ ਮਿਲ ਜੂਗਾ ਜੀ ਪਿਆਜ਼ ਦਾ ਜੀ। ਕਿਸੇ ਨੇ ਲੈਣਾ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਪਿਆਜ਼ ਦਾ ਜੀ ਸੋਲਾਂ ਤੋਂ ਲੈ ਕੇ ਸਤਾਰਾਂ ਰੁਪਏ ਤੱਕ ਵੀ ਮਿਲ ਜੂ ਜੀ। ਕਿਸੇ ਨੇ ਲੈਣਾ ਜੀ ਪਿਆਜ਼, ਬੰਦ ਗੱਟਿਆਂ ਦਾ ਭਾਅ ਜੀ। ਸੁੱਕਾ ਪਿਆਜ਼ ਹੈ ਜੀ, ਪੂਰਾ ਵਧੀਆ ਸੁੱਕਾ ਪਿਆਜ਼ ਹੈ ਜੀ। ਤੇ ਆਪਾਂ ਲਸਣ ਦਾ ਭਾਅ ਵੀ ਦੱਸਦੇ ਹਾਂ ਵੀ ਲਸਣ ਦਾ ਬੰਦ ਗੱਟਿਆਂ ਦਾ ਕੀ ਭਾਅ ਚੱਲ ਰਿਹਾ ਜੀ। ਲਸਣ ਦਾ ਭਾਅ ਹੈਗਾ ਜੀ ਪੈਂਹਠ ਤੋਂ ਲੈ ਕੇ ਪਚੱਤਰ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਮੋਟੀ ਗੰਢੀ ਦਾ ਭਾਅ ਜੀ ਅੱਜ ਦਾ ਜੀ ਲਸਣ ਦਾ ਜੀ। ਪੂਰਾ ਟੌਪ ਦਾ ਲਸਣ ਆ ਜੀ ਇਹ।